ਲਓ ਜੀ, ਡਿਜ਼ਾਈਨਰ ਆਰਟੀਕਲ ਆ ਚੁੱਕਿਆ, ਬਹੁਤ ਹੀ ਪਿਆਰੇ ਸ਼ਾਨਦਾਰ ਸੂਟ ਆ ਚੁੱਕਿਆ ਹੈ। Gothi Worldwide ਦੇ ਡਿਜ਼ਾਈਨਰ ਸੂਟ, ਆਰਟੀਕਲ ਡਿਜ਼ਾਈਨ ਤੇ ਨਿਗਾਹ ਮਾਰ ਲਓ ਜੀ। ਆ ਹੈਗਾ ਵੀ ਸ਼ੇਪ ਨੈਕ, ਪੂਰਾ ਹੈਂਡ ਵਰਕ ਦਾ, ਪਰਲ ਬੀਡਸ ਦਾ ਕੰਮ ਕੀਤਾ ਹੋਇਆ ਹੈ। ਆ ਨਾਲ ਬਾਰਡਰ ਹੈ ਜੀ, ਆ ਸੂਟ ਦਾ ਸਾਰਾ ਬਾਰਡਰ ਆਊਗਾ, ਬਹੁਤ ਪਿਆਰਾ ਕੰਮ ਕੀਤਾ ਹੋਇਆ ਹੈਂਡ ਵਰਕ ਦੇ ਵਿੱਚ। ਤੇ ਜੇ ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਦਿਖਾਓਗੇ ਭਾਜੀ, ਕਿਹੜਾ ਦੁਪੱਟਾ ਆਇਆ ਨਾਲ ਇਹਦੇ ਵਿੱਚ ਜੀ?
ਲਓ ਜੀ, ਦੁਪੱਟਾ ਵੀ ਬਹੁਤ ਸੋਹਣਾ ਆਇਆ ਭਾਜੀ, ਆ ਲਓ, ਦੁਪੱਟਾ ਦੇਖੋ ਕਿੱਡਾ ਪਿਆਰਾ ਆਇਆ।
ਵਾਕਈ ਜੀ, ਦੁਪੱਟਾ ਵੀ ਬਹੁਤ ਸੋਹਣਾ ਹੈ। ਅੱਜ ਕੱਲ ਚੱਲ ਰਿਹਾ ਟ੍ਰੈਂਡ ਜਾਮਾਵਰ ਦੀ ਸਲਵਾਰ ਨਾਲ, ਯਾਨੀ ਕਿ ਖੀਨ ਖਾਬ ਦੀ ਬਾਟਮ ਦੇ ਨਾਲ।
ਇਹਦੀ ਆ ਜੀ ਬਾਟਮ ਤੇ ਵੀ ਵਰਕ ਹੈ।
ਅੱਛਾ ਜੀ, ਇਹ ਬਾਟਮ ਕਿਹੜੀ ਹੈ ਜੀ?
ਇਹ ਫੀਮ ਖਾਬ ਦੀ, ਪਿਓਰ ਫੀਮ ਖਾਬ ਦੀ ਬਾਟਮ ਹੈ ਭਾਜੀ, ਬਾਟਮ ਤੇ ਕੰਮ ਆਏਗਾ।
ਲਓ ਜੀ, ਖੀਨ ਖਾਬ ਦੀ ਬਾਟਮ ਆ ਚੁੱਕਿਆ, ਡਿਜ਼ਾਈਨਰ ਸੂਟ ਆ ਚੁੱਕਿਆ, ਵੀ ਸ਼ੇਪ ਨੈਕ ਦੇ ਨਾਲ, ਸਟਾਈਲ ਹੈਂਡ ਵਰਕ ਦੇ ਵਿੱਚ। ਕਲਰ ਆ ਚੁੱਕਿਆ ਦੋ ਜੀ, ਦੋਨੇ ਕਲਰ ਬਹੁਤ ਸੋਹਣੇ ਆ, ਮਿਲਣਗੇ Gothi Worldwide, ਧੋਬੀ ਬਾਜ਼ਾਰ, ਬਠਿੰਡਾ ਜੀ। ਬਹੁਤ ਹੀ ਨਾਰਮਲ ਰੇਟ ਦੇ ਵਿੱਚ ਆਰਟੀਕਲ ਆ ਚੁੱਕਿਆ ਆਪਣੇ ਕੋਲੇ, ਗਰਾਰੇ ਦੇ ਨਾਲ ਆਈਟਮ ਹੈ, ਸਟਾਈਲ ਬਹੁਤ ਸੋਹਣਾ ਆ ਚੁੱਕਿਆ ਹੈ। ਆਹ ਤਾਂ ਦੇਖੋ ਜੀ, ਗਰਾਰੇ ਦੇ ਵਰਕ ਹੈ, ਗਰਾਰਾ ਆਊਗਾ ਨਾਲ। ਦੇਖੋ ਜੀ, ਸ਼ਰਟ ਬਹੁਤ ਸੋਹਣੀ ਚੀਜ਼ ਆ ਚੁੱਕੀ ਹੈ। ਸ਼ਰਟ ਦਾ ਪੂਰਾ ਫਰੰਟ ਪੈਨਲ ਹੈਵੀ ਲੁੱਕ ਦਿੱਤਾ ਹੋਇਆ, ਨਾਲ ਦੁਪੱਟਾ ਆਊਗਾ ਜੀ। ਆ ਨਾਲ ਦੁਪੱਟਾ ਬਹੁਤ ਸੋਹਣਾ ਆ ਚੁੱਕਿਆ ਹੈ। ਤੇ ਗੱਲ ਕਰ ਲਈਏ ਕਲਰਾਂ ਦੀ, ਕਲਰ ਬਹੁਤ ਸੋਹਣੇ ਆ ਜੀ। ਲਓ ਜੀ, ਆ ਆ ਗਿਆ ਕਲਰ, ਕਲਰ ਦੇਖੋ ਜੀ। ਤੇ ਰੇਟ ਤੁਹਾਨੂੰ ਦੱਸਦੇ ਆ ਵੀਰੇ, ਬਹੁਤ ਜ਼ਿਆਦਾ ਡਿਸਕਾਊਂਟ ਦੇ ਵਿੱਚ ਲੱਗਿਆ ਹੋਇਆ, ਸਿਰਫ ਔਰ ਸਿਰਫ 2750। ਆ ਦੇਖ ਲਓ ਜੀ, ਰੇਟ ਚੈੱਕ ਕਰ ਲਓ, 2750 ਰੁਪਏ ਦਾ ਸੂਟ ਹੈ ਜੀ। 5500 ਵਾਲਾ ਡਿਜ਼ਾਈਨਰ ਸੂਟ ਆ ਚੁੱਕਿਆ, ਗਰਾਰੇ ਦੇ ਨਾਲ ਹੈ ਜੀ। ਪ੍ਰਾਈਸ ਟੈਗ ਉੱਪਰ ਲੱਗਿਆ ਹੋਇਆ, ਰੇਟ 50% ਲੈਸ ਦੇ ਵਿੱਚ ਲੱਗੀਆਂ ਹੋਈਆਂ ਚੀਜ਼ਾਂ, 5500 ਵਾਲੇ ਰੇਟ ਸਿਰਫ 2750। ਬਹੁਤ ਸੋਹਣੇ ਆਰਟੀਕਲ ਆ ਚੁੱਕਾ ਆਪਣੇ ਕੋਲ, ਸੈਮੀ ਸਟਿਚ ਦੇ ਵਿੱਚ ਡਿਜ਼ਾਈਨਰ ਆਰਟੀਕਲ ਆ ਚੁੱਕਿਆ, ਏ ਸ਼ੇਪ ਲਾਈਨ ਅੰਬ੍ਰੇਲਾ ਕੱਟ ਸ਼ਰਾਰੇ ਦੇ ਨਾਲ। ਡਿਜ਼ਾਈਨ ਦੇਖ ਲਓ ਜੀ, ਕਿੰਨਾ ਸ਼ਾਨਦਾਰ ਆ ਚੁੱਕਿਆ ਹੈ। ਬਹੁਤ ਸੋਹਣਾ ਆਰਟੀਕਲ ਹੈ, ਸਪਾਰਕਲ ਹੈਂਡ ਵਰਕ ਦਾ ਕੰਮ ਹੈ ਸਾਰਾ, ਨਾਲ ਦੁਪੱਟਾ ਚਿਨੋਨ ਸ਼ਿਫੋਨ ਦਾ। ਤੇ ਗੱਲ ਕਰ ਲਈਏ ਸ਼ਰਾਰੇ ਦੀ, ਅੰਬ੍ਰੇਲਾ ਕੱਟ ਸ਼ਰਾਰਾ ਜੀ, ਅੰਬ੍ਰੇਲਾ ਕੱਟ ਸ਼ਰਾਰਾ, ਨਾਲ ਆਊਗਾ ਵਰਕ ਉਹਦੇ ਬਾਰਡਰ ਦੇ ਉੱਪਰ। ਤੇ ਕਲਰ ਮਿਲਣਗੇ ਤਿੰਨ, ਤਿੰਨ ਕਲਰ, ਮਲਟੀ ਸੂਟ ਆ ਚੁੱਕਿਆ। ਰੇਟ ਦੀ ਗੱਲ ਕਰੀਏ, 5300 ਰੁਪਏ ਦੀ ਰੇਂਜ ਦੇ ਵਿੱਚ ਹੈ ਜੀ, 10,600 ਵਾਲਾ। ਲੈਸ ਲੱਗੀ ਹੋਈ ਆ ਬਹੁਤ ਜ਼ਿਆਦਾ ਤੇ ਡਿਜ਼ਾਈਨ ਮਿਲਣਗੇ Gothi Worldwide ਦੇ। ਧੰਨਵਾਦ।
ਕਿਹੜੀ ਮੇਰੀ ਭੈਣ boutique ਵਾਸਤੇ ਸੂਟ ਲੈਣਾ ਚਾਹੁੰਦੀ ਨਾ, ਪਲੇਨ ਵਰਕ ਕਰਾਉਣ ਵਾਸਤੇ, ਗੋਟਾ ਪੱਟੀ ਲੈਸ ਲਵਾਣੀ ਹੈ, ਆਹ ਦੇਖੋ ਪਲੇਨ ਦਾ, ਕੋਟਨ ਦਾ, ਖਾਦੀ ਕੋਟਨ ਦਾ, ਐਸਕੇ ਦਾ ਬ੍ਰਾਂਡ ਹੈ, 550 ਰੁਪਏ ਦਾ ਸੂਟ ਹੈ। ਆਰਟੀਕਲ ਬਹੁਤ ਪਿਆਰਾ ਹੈ, ਸਾਰੇ ਕਲਰ ਮਿਲਣਗੇ। ਇੱਕ ਆ ਚੈੱਕ ਦੇ ਵਿੱਚ, ਸੈਲਫ ਚੈੱਕ, 600 ਰੁਪਏ ਦਾ ਜੀ। ਇਹਦੇ ਵਿੱਚ ਕਲਰਫੁੱਲ ਬੜਾ ਫੁੱਲ ਮਿਲਣਗੇ। ਇੱਕ ਆਏ ਕੈਮਰਿਕ, 450 ਰੁਪਏ ਦਾ, ਆਲ ਓਵਰ 5 ਮੀਟਰ ਕੈਮਰਿਕ, 100% ਕੈਮਰਿਕ ਹੈ ਜੀ, ਏ ਕਲਾਸ ਪੀਸ ਹੈ। ਇੱਕ ਆਰਟੀਕਲ ਆਪਣੇ ਕੋਲ ਆ ਆਇਆ, ਐਸਕੇ ਦਾ ਬ੍ਰਾਂਡ ਹੈ ਭਾਜੀ, ਚਾਰ ਕਲਰ ਆਏ ਨੇ, 700 ਰੁਪਏ ਦਾ ਸੂਟ ਹੈ ਇਹਦਾ। ਆਹ ਸਾਰੇ ਕਲਰ ਪਏ ਨੇ ਬਰੂ ਭਾਈ, ਦਿਖਾ ਲਓ ਭਰਾ। ਆਹ ਸਾਰੇ ਕਲਰ ਪਲੇਨ ਦਾ, ਆਪਣੇ ਕੋਲੋਂ ਸਾਰੀ ਆਈਟਮ ਆ ਚੁੱਕੀ ਹੈ ਜੀ। ਜਿੰਨੇ ਵੀ ਡਿਜ਼ਾਈਨ ਆਏ ਆ, ਸਾਰੇ 50% ਡਿਸਕਾਊਂਟ ਤੇ। ਇੱਕ ਆ ਖਾਦੀ ਦੇ ਆਰਟੀਕਲ ਇਸ ਤਰ੍ਹਾਂ ਦੇ, ਇੱਕ ਆ ਲਾਈਨਿੰਗ ਵਾਲਾ ਆਰਟੀਕਲ ਆਇਆ ਆਪਣੇ ਕੋਲੋਂ, ਆ ਲਾਈਨਿੰਗ ਵਾਲਾ, ਇਹ ਵੀ ਪਿਓਰ ਕਾਟਨ ਦੇ ਪਏ ਜੀ।
450 ਸੂਟ ਹੈ। ਇਹਦੇ ਵਿੱਚ ਘੱਟੋ ਘੱਟ ਤੁਹਾਨੂੰ ਕਲਰ ਮਿਲਣਗੇ 15। ਆਹ ਸਾਰੇ ਕਲਰ ਲੱਗੇ ਵੀਰ ਜੀ ਇਹਦੇ। ਇੱਕ ਆ ਮੇਰੇ ਤੋਂ ਸਿਮਰ ਆਈ ਹੈ ਗਰਮੀਆਂ ਵਾਲੀ, ਬਗੈਰ ਲੋਨ ਤੋਂ 450 ਰੁਪਏ ਦਾ ਸੂਟ ਹੈ ਜੀ। ਆਰਟੀਕਲ ਬਹੁਤ ਪਿਆਰਾ ਹੈ। ਇਹਦੇ ਵੀ ਕਲਰ ਬਹੁਤ ਪਿਆ ਆਪਣੇ ਕੋਲੋਂ। ਆਹ ਲਾਈਨਿੰਗ ਵਾਲੇ ਦੇ ਕਲਰ ਬਹੁਤ ਪਿਆ ਆਪਣੇ ਕੋਲੋਂ। ਆਹ ਚੈੱਕ ਦੇ ਕਲਰ ਪਿਆ ਵੀਰ ਜੀ ਆਪਣੇ ਕੋਲ। ਸਾਰਾ ਮਾਲ ਨਵਾਂ ਦਿਖਾ ਰਿਹਾ ਮੈਂ। ਆਹ ਦੇਖੋ, ਆਹ ਆਰਟੀਕਲ, ਗਰਮੀਆਂ ਦੇ ਤੋਹਫੇ ਆ ਗਏ, ਠੰਡਾ ਕੱਪੜਾ ਆ ਗਿਆ ਜੀ। 1 ਇੰਚ ਡੋਰੀਆ ਕੋਟਨ ਆਈ ਹੈ ਭਾਜੀ। ਆਹ ਡੋਰੀਆ ਕੋਟਨ ਆਈ ਜੀ। ਆਹ ਡੋਰੀ ਦੇ ਉੱਪਰ ਹੀ ਚੈੱਕ ਬਣਿਆ ਹੋਇਆ ਹੈ। ਪਿਓਰ ਸੋਹਣਾ ਕੱਪੜਾ ਦਾ 600 ਰੁਪਏ ਦਾ ਸੂਟ ਹੈ। ਆਹ ਕਲਰ ਲੱਗੇ ਨੇ ਇਹਦੇ, ਆਹ ਸਾਰੇ ਕਲਰ ਇਹਦੇ ਲੱਗੇ ਹੋਏ ਨੇ। ਏ ਕਲਾਸ ਕੱਪੜਾ ਹੈ, 600 ਰੁਪਏ ਦਾ ਸੂਟ ਹੈ। ਇੱਕ ਆਪਣੇ ਕੋਲ ਆਹ ਆਈ ਹੈ ਜੀ, ਇਹ ਸਾਰੀ ਨਵੀਂ ਆਣਗੇ ਆਪਣੇ ਕੋਲ ਜੀ। 600 ਰੁਪਏ ਦਾ ਸੂਟ ਹੈ ਵੀ, 650 ਰੁਪਏ ਦਾ, 650 ਰੁਪਏ ਦਾ ਸੂਟ ਹੈ। ਕਲਰ ਬਹੁਤ ਮਿਲਣਗੇ, ਸੈਂਪਲ ਬਹੁਤ ਮਿਲਣਗੇ, ਆਰਟੀਕਲ ਬਿਲਕੁਲ ਨਵਾਂ ਹੈ। ਇੱਕ ਆਪਣੇ ਕੋਲ ਆਈ ਹੈ ਐਕਸਪੋਰਟ ਦੀ ਆਈਟਮ ਜੀ। ਆਹ ਐਕਸਪੋਰਟ ਦੀ ਆਈਟਮ ਹੈ ਜੀ। ਐਡਾ ਵਧੀਆ ਕੱਪੜਾ ਨਹੀਂ ਤੇ ਕੱਪੜੇ ਨੂੰ ਟੱਚ ਕਰਾਂਗੇ ਨਾ ਭਾਜੀ, ਫੇਰ ਪਤਾ ਲੱਗੂਗਾ। ਇਹ ਤੁਸੀਂ ਯਕੀਨ ਮੰਨਿਓ, ਆਹ ਕੱਪੜਾ ਬਾਜ਼ਾਰ 'ਚ 500 ਰੁਪਏ ਮੀਟਰ, 600 ਰੁਪਏ ਮੀਟਰ ਕੁੜਤਿਆਂ ਵਾਸਤੇ, ਲੇਡੀ ਸ਼ਰਟਾਂ ਵਾਸਤੇ ਮਿਲ ਰਿਹਾ ਜੀ। ਆਪਣੇ ਕੋਲ ਸੂਟ ਹੈਗਾ ਆ ਪੂਰਾ ਆਲ ਓਵਰ, ਇਹਦਾ ਰੇਟ ਹੈ 450 ਰੁਪਏ ਦਾ। 450 ਰੁਪਏ, ਬੰਬੇ ਡਾਇੰਗ ਦੀ ਓਰੀਜਨਲ ਕੋਟਨ ਹੈ, 450 ਰੁਪਏ ਦਾ। ਆਹ ਸਟਾਕ ਪਿਆ ਜੀ ਆਪਣੇ ਕੋਲ, ਸਾਰੇ ਡਿਜ਼ਾਈਨ ਆਪਣੇ ਕੋਲ ਆਏ ਹੋਏ ਨੇ। ਉਹ ਜਿੰਨੇ ਵੀ ਡਿਜ਼ਾਈਨ ਹੋਣਗੇ ਨਾ, ਸਾਰੇ ਡਿਫਰੈਂਟ ਡਿਫਰੈਂਟ ਹੋਣਗੇ। 450 ਰੁਪਏ ਦਾ ਸੂਟ ਹੈ, ਪਿਓਰ 100% ਬੰਬੇ ਡਾਇੰਗ ਦੀ ਕੋਟਨ ਹੈ ਜੀ। ਐਕਸਪੋਰਟ ਦੀ ਕੁਆਲਿਟੀ ਹੈ, ਆਰਟੀਕਲ ਬਹੁਤ ਪਿਆਰਾ ਹੈ ਤੇ ਕੱਪੜੇ ਨੂੰ ਟੱਚ ਕਰਾਂਗੇ ਨਾ ਭਾਜੀ, ਫੇਰ ਪਤਾ ਕੱਪੜਾ ਕਿਵੇਂ। ਤੁਸੀਂ ਯਕੀਨ ਮੰਨਿਓ, 500 600 ਮੀਟਰ ਮਿਲ ਰਿਹਾ ਕੱਪੜਾ। ਆਪਣੇ ਕੋਲ 450 ਸੂਟ ਆਇਆ। ਔਰ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਧੰਨਵਾਦ। ਇਹ ਬਿਲਕੁਲ ਬਹੁਤ ਹੀ ਘੱਟ ਰੇਟ ਤੇ ਆਰਟੀਕਲ ਦੇਖੋ ਪਹਿਲਾਂ, ਪਫ ਕਾਟਨ ਦੇ ਉੱਪਰ ਹੈ ਜੀ, ਪਫ ਕਾਟਨ ਦੇ ਉੱਪਰ ਹੈ, ਪਿਓਰ ਕਾਟਨ ਹੈ, 100% ਕਾਟਨ ਹੈ ਜੀ। ਬੇਧੜਕ ਹੋ ਕੇ ਲੈ ਕੇ ਆਓ। ਬਹੁਤ ਸ਼ਾਨਦਾਰ ਬਲੌਕ ਕੀਤਾ ਹੋਇਆ ਇਹਦੇ ਉੱਪਰ, ਉੱਪਰ ਪਲੱਸ ਕੀਤਾ ਹੋਇਆ, ਹੈਂਡ ਦਾ ਵਰਕ ਕੀਤਾ, ਬਹੁਤ ਹੀ ਪਿਆਰਾ ਵਰਕ ਹੈ, ਸਾਰਾ ਹੈਂਡ ਦਾ ਪਰਲ ਦਾ ਵਰਕ ਕੀਤਾ ਹੋਇਆ ਹੈ। ਦੁਪੱਟਾ ਰਹਿਣਾ ਔਰਗੰਜਾ ਦਾ, ਔਰਗੰਜਾ ਦਾ ਦੁਪੱਟਾ ਹੈ, ਦੁਪੱਟੇ ਦੇ ਕੱਟ ਵਰਕ ਹੈ, ਬਹੁਤ ਹੀ ਪਿਆਰਾ ਡਿਜ਼ਾਈਨ, ਬਿਲਕੁਲ ਡਿਫਰੈਂਟ ਡਿਫਰੈਂਟ ਡਿਜ਼ਾਈਨ ਬਣ ਕੇ ਆਇਆ ਹੈ। ਆਹ 3 ਮੀਟਰ ਬਾਟਮ ਹੈ, ਪਲੱਸ ਲੋਨ ਦਾ ਕੱਪੜਾ ਨਾਲ ਹੈ ਜੀ, ਲੋਨ ਦਾ ਕੱਪੜਾ ਨਾਲ ਹੈ। ਆਰਟੀਕਲ ਬਹੁਤ ਪਿਆਰਾ ਹੈ, ਕੈਟਲੌਗ ਦਾ ਪੀਸ ਹੈ, ਚੈੱਕ ਕਰ ਸਕਦੇ ਹੋ। ਆਹ ਕੈਟਲੌਗ ਦਾ ਪੀਸ ਹੈ, ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਪਿਆਰਾ ਬ੍ਰਾਂਡ ਮਿਲਾਂ ਦਾ ਮਾਲ ਹੈ, 50% ਡਿਸਕਾਊਂਟ ਤੇ ਹੈ, ਸਿਰਫ 2450 ਰੁਪਏ ਦਾ। 2450 ਰੁਪਏ ਦਾ ਆਰਟੀਕਲ ਆਇਆ ਆਪਣੇ ਕੋਲੋਂ। ਡਿਜ਼ਾਈਨ ਬਹੁਤ ਆਇਆ, ਸੈਂਪਲ ਦਿਖਾ ਰਿਹਾ ਮੈਂ ਇੱਕ, ਆਹ ਡਿਜ਼ਾਈਨ ਆਇਆ ਜੀ। ਆਹ ਸਾਰੇ ਹੀ ਡਿਜ਼ਾਈਨ ਨਵੇਂ ਮਿਲਣਗੇ। ਔਰਗੰਜਾ ਦੁਪੱਟੇ ਹੈ ਜੀ, ਇਹ ਵੀ ਪਫ ਕਾਟਨ ਦਾ ਸੂਟ ਹੈ, ਆਹ ਵੀ ਪਫ ਕਾਟਨ ਦਾ ਸੂਟ ਹੈ, ਔਰਗੰਜਾ ਦੁਪੱਟਾ ਹੈ, ਏ ਕਲਾਸ ਪੀਸ ਹੈ। ਗਰਮੀਆਂ ਤੋਹਫਾ ਹੈ, ਪਾਰਟੀ ਵੇਅਰ ਸੂਟ ਆਏ ਨੇ, ਜਿੰਨੇ ਵੀ ਆਏ ਨੇ ਪਫ ਕਾਟਨ ਦੇ ਡਿਜ਼ਾਈਨ ਆਏ ਨੇ ਮੇਰੇ ਤੋਂ। ਪਫ ਕਾਟਨ ਦੇ ਡਿਜ਼ਾਈਨ ਹੈ, 50% ਡਿਸਕਾਊਂਟ ਤੇ ਹੈ, ਬਹੁਤ ਹੀ ਪਿਆਰੇ ਪਿਆਰੇ ਆਰਟੀਕਲ ਬਣ ਕੇ ਆਇਆ ਹੈ। 2450 ਰੁਪਏ ਦੇ ਅੰਦਰ ਤੁਹਾਨੂੰ ਡਿਜ਼ਾਈਨ ਦਿਖਾ ਰਿਹਾ ਮੈਂ। ਏ ਕਲਾਸ ਪੀਸ ਹੈ ਜੀ, ਏ ਕਲਾਸ ਪੀਸ। ਜਿੰਨੇ ਵੀ ਡਿਜ਼ਾਈਨ ਆਣਗੇ ਨਾ, ਸਾਰੇ ਏ ਕਲਾਸ ਪੀਸ ਆਣਗੇ। ਲਓ ਜੀ, 2300 ਰੁਪਏ, 2800 ਰੁਪਏ। ਆਹ 2300 ਰੁਪਏ ਦਾ ਡਿਜ਼ਾਈਨ ਹੈ ਜੀ, ਬਹੁਤ ਹੀ ਪਿਆਰਾ, ਬਹੁਤ ਹੀ ਸ਼ਾਨਦਾਰ ਕੈਟਲੌਗ ਦਾ ਪੀਸ ਹੈ ਜੀ। ਪਫ ਕਾਟਨ ਹੈ ਵੀਰ ਜੀ, ਬਹੁਤ ਹੀ ਪਿਆਰਾ ਪ੍ਰਿੰਟ ਹੈ, ਬਿਲਕੁਲ ਡਿਫਰੈਂਟ ਡਿਫਰੈਂਟ ਪ੍ਰਿੰਟ ਦਿਖਾ ਰਿਹਾ ਮੈਂ ਤੁਹਾਨੂੰ। ਆਹ ਵੀ ਇੰਚ ਹੈ ਪਫ ਕਾਟਨ ਦੇ ਉੱਪਰ।
ਅਗਲਾ ਆਰਟੀਕਲ ਆਇਆ ਆਪਣੇ ਪਿਓਰ ਕਾਟਨ ਦੇ ਉੱਪਰ ਜੀ। 150 ਰੁਪਏ ਚ ਆਰਟੀਕਲ ਹੈ ਜੀ। 100% ਕਾਟਨ ਹੈ, ਏ ਕਲਾਸ ਪੀਸ ਹੈ ਜੀ, 1450 ਰੁਪਏ। ਡਿਜ਼ਾਈਨ ਚੈੱਕ ਕਰ ਸਕਦੇ ਹੋ। ਗੋਟਾ ਡੋਰੀਆ ਦੁਪੱਟਾ ਹੈ ਜੀ, ਗੋਟਾ ਡੋਰੀਆ ਦੁਪੱਟਾ। ਆਰਟੀਕਲ ਬਹੁਤ ਪਿਆਰਾ ਹੈ, ਫੁੱਲ ਲੰਬਾਈ ਹੈ ਵੀਰ ਜੀ। ਬ੍ਰਾਂਡ ਮੀਨਾ ਦਾ ਮਾਲ ਹੈ, ਜੈਬੀ ਦਾ ਮਾਲ ਹੈ। ਆਹ ਬ੍ਰਾਂਡ ਚੈੱਕ ਕਰ ਸਕਦੇ ਹੋ। ਸਿਰਫ 1450 ਰੁਪਏ ਜੀ। ਇਹ 1450 ਰੁਪਏ ਚ ਆਹ ਕਲਰ ਆਏ ਨੇ ਜੀ, ਇੱਕ, ਦੋ, ਤਿੰਨ ਕਲਰ ਹੈ ਜੀ। ਉਸ ਤੋਂ ਅਗਲਾ ਆਰਟੀਕਲ ਆਇਆ ਆਪਣੇ ਕੋਲ ਕੋਟਨ ਦੇ ਉੱਪਰ ਜੀ, 1250 ਰੁਪਏ ਚ ਕੋਟਨ ਦਾ। ਪਿਓਰ ਕੋਟਨ ਆ ਚੁੱਕੀ ਹੈ, ਗਰਮੀਆਂ ਦਾ ਮਾਲ ਸਟਾਰਟ ਹੋ ਚੁੱਕਿਆ ਆਪਣੇ ਕੋਲੋਂ 50% ਆਫ ਤੋਂ ਜ਼ਿਆਦਾ ਆਫ ਤੇ ਹੀ। ਆਹ ਪਿਓਰ ਕੋਟਨ ਦੇ ਵੀਰ ਜੀ ਉੱਪਰ 100% ਕੋਟਨ ਹੈ ਜੀ। ਹਲਕਾ ਜਿਹਾ ਵਰਕ ਚੈੱਕ ਕਰ ਸਕਦੇ ਹੋ, ਥ੍ਰੈਡ ਦਾ ਵਰਕ ਹੈ। ਆਹ ਸਾਰਾ ਥ੍ਰੈਡ ਦਾ ਵਰਕ ਹੈ ਜੀ। ਆਹ ਪ੍ਰਿੰਟ ਹੈ ਪੂਰਾ, 3 ਮੀਟਰ ਬਾਟਮ ਹੈ ਜੀ। ਦੁਪੱਟਾ ਮਲ ਕੋਟਨ ਦਾ ਹੈ, 1450 ਰੁਪਏ ਚ। ਆਹ ਕਲਰ ਆਏ ਨੇ ਵੀਰ ਜੀ ਨੇ, ਕਲਰ ਦੋ, ਤਿੰਨ, ਚਾਰ ਕਲਰ ਦਾ ਸੈੱਟ ਹੈ 1250 ਰੁਪਏ ਚ। ਡਿਜ਼ਾਈਨ ਸਾਰੇ ਨਵੇਂ ਆਏ ਨੇ ਕੋਟਨ ਦੇ ਆਪਣੇ ਕੋਲ। ਇੱਕ ਆਰਟੀਕਲ ਆ ਹੈ ਵੀਰੇ ਥ੍ਰੈਡ ਵਰਕ ਦੇ ਉੱਪਰ, ਥ੍ਰੈਡ ਵਰਕ ਦੇ ਉੱਪਰ ਹੈ ਆਰਟੀਕਲ, ਬਹੁਤ ਪਿਆਰਾ ਹੈ। ਇਹਦੇ ਵੀ ਕਲਰ ਆਏ ਨੇ, ਦੁਪੱਟਾ ਕੋਟਨ ਦਾ, ਇਹ ਵੀ ਬਹੁਤ ਘੱਟ ਰੇਟਾਂ ਤੇ ਹੈ। ਆਹ colour chart number 3, colour chart number 4, ਚਾਰ ਕਲਰਾਂ ਦਾ ਸੈੱਟ ਹੈ ਜੀ ਭਾਈ, 1250 ਰੁਪਏ ਦਾ ਆਰਟੀਕਲ ਹੈ ਜੀ। ਉਸ ਤੋਂ ਅਗਲਾ ਆਰਟੀਕਲ ਆਇਆ ਆਪਣੇ ਕੋਲ, ਇਹ ਵੀ ਕੋਟਨ ਦੇ ਉੱਪਰ ਆਇਆ। ਕੋਟਨ ਦਾ ਸੂਟ ਹੈ, ਮਸ਼ਲੀਨ ਦਾ ਦੁਪੱਟਾ ਹੈ, ਪਿਓਰ ਕੋਟਨ ਦਾ ਸੂਟ ਹੈ ਜੀ। ਚੈੱਕ ਕਰ ਸਕਦੇ ਹੋ, ਪਿਓਰ ਕੋਟਨ, 100% ਕੋਟਨ ਹੈ ਜੀ। ਦੁਪੱਟਾ ਮਸ਼ਲੀਨ ਦਾ ਵੀਰ ਜੀ, ਆਹ ਦੁਪੱਟਾ ਮਸ਼ਲੀਨ ਦਾ ਇਹਦਾ। ਇਹਦੇ ਵਿੱਚ ਕਲਰ ਮਿਲਣਗੇ। ਇਹਦਾ ਰੇਟ ਹੈ 1300 ਰੁਪਏ ਦਾ ਜੀ, 1300 ਰੁਪਏ ਦਾ ਆਲ ਓਵਰ ਸੂਟ, 1300 ਰੁਪਏ ਦਾ ਮਸ਼ਲੀਨ ਦੇ ਦੁਪੱਟੇ ਨਾਲ। ਆਰਟੀਕਲ ਬਹੁਤ ਪਿਆਰੇ ਪਿਆਰੇ ਆਏ ਆ।